ਨੰਗਲ ਦੇ ਸ਼ਹਿਰ ਵਾਸੀਆਂ ਨੂੰ ਡੇਂਗੂ ਦੀ ਬਿਮਾਰੀ ਤੋਂ ਨਿਜਾਤ ਦਿਵਾਉਣ ਲਈ ਹੁਣ ਤੋਂ ਹੀ ਸਫਾਈ ਦੇ ਉਪਰਾਲੇ ਸ਼ੁਰੂ ਕਰ ਦਿੱਤੇ ਗਏ ਹਨ। ਨੰਗਲ ਕੌਂਸਲ ਦੀ ਮੀਟਿੰਗ ਵਿੱਚ ਸ਼ਹਿਰ ਦੀ ਸਫਾਈ ਲਈ ਸ਼ਹਿਰ ਨੂੰ ਚਾਰ ਜ਼ੋਨਾਂ ਵਿੱਚ ਵੰਡਿਆ ਗਿਆ, ਜਿਸ ਲਈ ਕੁੱਲ ਡੇਢ ਕਰੋੜ ਦਾ ਪ੍ਰੋਜੈਕਟ ਪਾਸ ਕੀਤਾ ਗਿਆ ਤਾਂ ਕਿ ਸ਼ਹਿਰ ਵਾਸੀਆਂ ਦਾ ਡੇਂਗੂ ਤੋਂ ਬਚਾਅ ਹੋ ਸਕੇ। ਸਦਨ ਦੀ ਮੀਟਿੰਗ ਵਿੱਚ ਬੀਬੀਐਮਬੀ ਕਲੋਨੀ ਅਤੇ ਇਲਾਕੇ ਦੀ ਸਫਾਈ ਲਈ ਵਿਭਾਗ ਨੂੰ ਨੋਟਿਸ ਦਿੱਤਾ ਗਿਆ ਕਿ ਵਿਭਾਗ ਆਪ ਸਫਾਈ ਕਰੇ ਜਾਂ ਫਿਰ ਨਗਰ ਕੌਂਸਲ ਨੂੰ ਲਿਖ ਕੇ ਦੇਵੇ ਕਿ ਸਾਡੇ ਇਲਾਕੇ ਵਿੱਚ ਵੀ ਸਫਾਈ ਕੀਤੀ ਜਾਏ। ਜ਼ਿਕਰਯੋਗ ਹੈ ਕਿ ਬੀਤੇ ਕੁਝ ਦਿਨਾਂ ਵਿੱਚ ਨੰਗਲ ਸ਼ਹਿਰ ਵਿੱਚ ਤਿੰਨ ਡੇਂਗੂ ਪੀੜਤ ਮਰੀਜ਼ ਪਾਏ ਗਏ, ਜਿਸ ਵਿੱਚੋਂ ਇੱਕ ਨੂੰ ਘਰ ਭੇਜ ਦਿੱਤਾ ਗਿਆ ਹੈ ਅਤੇ ਬਾਕੀ ਦੋਵਾਂ ਦਾ ਇਲਾਜ ਪੀਜੀਆਈ ਵਿੱਚ ਚੱਲ ਰਿਹਾ ਹੈ।
ਅੱਜ ਮੇਨ ਮੁੱਦਾ ਜਿਹੜਾ ਸਫਾਈ ਦਾ ਸੀਗਾ ਜੀ, ਸਫਾਈ ਦੇ ਪੰਜ ਛੇ ਮਤੇ ਸੀਗੇ। ਉਹਦੇ ਵਿੱਚ ਅਸੀਂ ਮੁੱਦਾ ਇਹ ਉਠਾਇਆ ਵੀ ਜੇ ਡੇਂਗੂ ਦਾ ਖਤਰਾ ਹੈ ਬਹੁਤ ਜ਼ਿਆਦਾ ਤੇ ਡੇਂਗੂ ਕਰਕੇ ਸਾਫ਼ ਸਫਾਈ ਸਾਡੇ ਵਾਰਡ 'ਚ ਬਹੁਤ ਗੰਦਗੀ ਹੈ, ਖਾਸ ਕਰ ਬੀਬੀਐਮਬੀ ਦੇ ਵਾਰਡ 'ਚ, ਜੋ ਕਿ ਇਹਨਾਂ ਨੇ ਕੌਂਸਲ ਵਾਲਿਆਂ ਨੇ ਬੀਬੀਐਮਬੀ ਦੇ ਵਾਰਡ 'ਚ ਸਾਫ਼ ਸਫਾਈ ਨਹੀਂ ਕਰਦੇ। ਅਸੀਂ ਮੈਂ ਚੀਫ ਬੀਬੀਐਮਬੀ ਚੀਫ ਨੂੰ ਵੀ ਮਿਲਿਆ ਸੀਗਾ ਤੇ ਉਹਨਾਂ ਨੂੰ ਕਿਹਾ ਸੀਗਾ ਵੀ ਸਾਨੂੰ ਐਨਓਸੀ ਦੇਣ। ਉਹ ਕਹਿੰਦੇ ਵੀ ਮੇਰੇ ਕੋਲ ਪ੍ਰਧਾਨ ਜੀ ਆਏ ਸੀਗੇ ਤੁਹਾਡੇ ਕੌਂਸਲ ਦੇ ਤੇ ਈਓ ਸਾਹਿਬ ਆਏ ਸੀਗੇ, ਉਹ ਮੇਰੇ ਤੋਂ ਲਿਖ ਕੇ ਲੈ ਗਏ ਸੀਗੇ ਵੀ ਦੱਸ ਕੇ ਚਲੇ ਗਏ ਤੇ ਮੈਨੂੰ ਵੀ ਅਸੀਂ ਤੁਹਾਨੂੰ ਐਪਲੀਕੇਸ਼ਨ ਦੇ ਦੂੰਗੇ ਵੀ ਅਸੀਂ ਐਨਓਸੀ ਲਈ, ਪਰ ਉਹਨਾਂ ਨੇ ਅੱਜ ਤੱਕ ਕਹਿੰਦੇ ਤਿੰਨ ਚਾਰ ਵਾਰ ਪ੍ਰਧਾਨ ਜੀ ਆ ਚੁੱਕੇ, ਪਰ ਹਾਲੇ ਤੱਕ ਉਹਨਾਂ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ।
ਮੁੱਦਾ ਇਹ ਸੀ, ਸ਼ਹਿਰ ਦੀ ਸਫਾਈ ਨੂੰ ਲੈ ਕੇ ਮੁੱਦਾ ਸੀ। ਇਹਨਾਂ ਨੇ ਲੱਖ ਕਰੋੜਾਂ ਰੁਪਏ ਦੇ ਸ਼ਹਿਰ ਦੀ ਸਫਾਈ ਲਈ ਜਿਹੜੇ ਟੈਂਡਰ ਲੈ ਕੇ ਆਂਦੇ, ਜੋ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ, ਪਰ ਜਿਹੜਾ ਸਾਡਾ ਨੰਗਲ ਦਾ ਮੋਸਟਲੀ ਏਰੀਆ ਜੋ ਭਾਖੜਾ ਬਿਆਸ ਪ੍ਰਬੰਧਕ ਮੈਨੇਜਮੈਂਟ ਬੋਰਡ ਦੇ ਅੰਡਰ ਹੈ, ਉੱਥੇ ਕੌਂਸਲ ਦੇ ਦਫ਼ਤਰ ਤੋਂ ਵੱਲੋਂ ਕੋਈ ਵੀ ਆਫੀਸਰ ਦੇ ਲੈਵਲ ਤੇ ਕੋਈ ਸਫਾਈ ਸੇਵਕ ਨਹੀਂ ਭੇਜਿਆ ਜਾਂਦਾ। ਇਹ ਕਹਿੰਦੇ ਬੀਜੇਪੀ ਦਾ ਦਖਲ ਹੈ, ਪਰ ਇਹਨਾਂ ਦੀ ਬੀਬੀਐਮਬੀ ਦਾ ਦਖਲ ਹੈ, ਪਰ ਇਹਨਾਂ ਦੀ ਆਪਸੀ ਲੜਾਈ ਕਾਰਨ ਸ਼ਹਿਰ ਦੇ ਵਿੱਚ ਡੇਂਗੂ ਵਰਗੀ ਬੜੀ ਵੱਡੀ ਐਪੀਡੈਮਿਕ ਹੈ, ਜਿਹਨੂੰ ਮਹਾਮਾਰੀ ਫੈਲ ਸਕਦੀ, ਉਹਦੇ ਸਾਰੇ ਲਈ ਜੇ ਕੌਂਸਲ ਅਧਿਕਾਰੀਆਂ ਨੇ ਉੱਥੇ ਸਫਾਈ ਨਾ ਕੀਤੀ ਜਾਂ ਬੀਬੀਐਮਬੀ ਅਧਿਕਾਰੀਆਂ ਨੇ ਰੋਕਿਆ, ਤਾਂ ਜੇ ਕੋਈ ਨੁਕਸਾਨ ਹੁੰਦਾ ਪਬਲਿਕਲੀ ਜਾਂ ਲੋਕਾਂ ਦਾ ਨੁਕਸਾਨ ਹੁੰਦਾ ਬੁਖਾਰ ਕਰਕੇ, ਡੇਂਗੂ ਕਰਕੇ, ਇਹਦੇ ਲਈ ਬੀਬੀਐਮਬੀ ਜੇ ਉਹ ਰੋਕੂਗੀ, ਜੇ ਕੌਂਸਲ ਨਹੀਂ ਕਰੂਗੀ ਤਾਂ ਕੌਂਸਲ ਜ਼ਿੰਮੇਵਾਰ ਹੋਊਗੀ, ਜਾਂ ਇਹਦਾ ਖਮਿਆਜਾ ਸਰਕਾਰ ਨੂੰ ਤੇ ਖਾਸ ਕਰਕੇ ਕੌਂਸਲ ਜਾਂ ਬੀਬੀਐਮਬੀ ਨੂੰ ਭੁਗਤਣਾ ਪਵੇ।
ਅਸੀਂ ਬੀਬੀਐਮਬੀ ਦੇ ਚੀਫ ਇੰਜੀਨੀਅਰ ਸ਼੍ਰੀ ਬਾਲੀ ਸਾਹਿਬ ਨੂੰ ਮਿਲੇ। ਉਹਨਾਂ ਨੂੰ ਕਿਹਾ ਜਿਹੜਾ ਸਫਾਈ ਦਾ ਕੰਮ ਹੈ ਜਾਂ ਨਗਰ ਕੌਂਸਲ ਨੂੰ ਦੇ ਦਿਓ ਜਾਂ ਅਸੀਂ ਆਪ ਕਰੋ। ਜੇ ਨਗਰ ਕੌਂਸਲ ਦੀ ਕਰਨ ਨੂੰ ਤਿਆਰ ਹੈ, ਐਨਓਸੀ ਦਾ ਕੰਮ ਕਰਨ ਨੂੰ ਤਿਆਰ ਹੈ, ਸਵੱਛ ਭਾਰਤ ਦੇ ਤਹਿਤ ਮੋਦੀ ਸਾਹਿਬ ਦੀ ਜੋ ਮੁਹਿੰਮ ਹੈ ਉਸ ਨਾਲ ਜਿਹੜਾ ਨੰਗਲ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇ। ਔਰ ਜੇ ਨੰਗਲ ਸ਼ਹਿਰ ਦੇ ਸੂਅਰ ਜਿਹੜੇ ਅਵਾਰਾ ਫਿਰਦੇ ਆ ਉਹ ਪਕੜ ਕੇ ਪਕੜ ਕੇ ਤੁਸੀਂ ਆਪਣਾ ਬਾਹਰ ਛੱਡੇ ਜਾਣ ਨੰਗਲ ਸ਼ਹਿਰ ਤੋਂ, ਕਿ ਸੂਰਾਂ ਨਾਲ ਕਾਫੀ ਬਿਮਾਰੀਆਂ ਹੁੰਦੀਆਂ ਵੀ।
ਤੇਜ਼ ਪੰਜਾਬੀ ਚੈਨਲ ਲਈ ਨੰਗਲ ਤੋਂ ਚਵੇਸ਼ ਲਟਾਵਾ ਦੀ ਰਿਪੋਰਟ।